ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਇੱਕ ਬੱਚਾ ਹੋਣ ਵਾਲਾ ਤੇ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਇੱਕ ਵੱਡਾ ਬਿਆਨ ਆਇਆ। ਜਿਵੇਂ ਕਿ ਤੁਸੀਂ ਜਾਣਦੇ ਹੋ, ਬਹੁਤ ਟਾਈਮ ਤੋਂ ਜਿਹੜੀ ਚਰਚਾ ਚੱਲ ਰਹੀ ਹੈ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਜਿਹੜਾ ਬੱਚੇ ਨੂੰ ਜਨਮ ਦਿੱਤਾ ਤੇ ਹਸਪਤਾਲ ਵਿੱਚ ਜਿਹੜੀ ਭਰਤੀ ਕਰਵਾਈ ਗਈ ਹੈ, ਬੱਚੇ ਨੂੰ ਜਨਮ ਜਿਹੜਾ ਦੇਣਾ ਹੈਗਾ। ਬਹੁਤ ਟਾਈਮ ਤੋਂ ਸਿੱਧੂ ਮੂਸੇਵਾਲੇ ਦੇ ਮਾਤਾ ਜੀ ਜਿਹੜੇ ਲੋਕਾਂ ਸਾਹਮਣੇ ਨਹੀਂ ਆ ਰਹੇ, ਪਰ ਜਦੋਂ ਦੀ ਇਹ ਖਬਰ ਆਈ ਹੈ ਤਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਜਿਹੜੀਆਂ ਕਾਫੀ ਰੌਣਕਾਂ ਲੱਗ ਗਈਆਂ ਨੇ ਤੇ ਸਿੱਧੂ ਮੂਸੇਵਾਲੇ ਦੇ ਚਾਹਣ ਵਾਲੇ ਇਸ ਜਿਹੜੀ ਖਬਰ ਤੋਂ ਬਹੁਤ ਖੁਸ਼ ਨੇ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਮਤਲਬ ਵੀ ਕਹਿ ਦਈਏ ਆਪਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਵੀ ਆ ਰਹੇ ਨੇ। ਪਰ ਦੋਸਤੋ, ਅਸਲ ਵਿੱਚ ਗੱਲ ਕੀ ਹੈ? ਸਿੱਧੂ ਮੂਸੇਵਾਲੇ ਦੇ ਪਿਤਾ ਦਾ ਇੱਕ ਬਿਆਨ ਆਇਆ, ਉਹਨਾਂ ਨੇ ਕਿਹਾ ਵੀ ਬਹੁਤ ਸਾਰੀਆਂ ਜਿਹੜੀਆਂ ਝੂਠੀਆਂ ਖਬਰਾਂ ਵੀ ਫੈਲਾਈਆਂ ਜਾ ਰਹੀਆਂ ਨੇ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਬੱਚਾ ਹੋ ਗਿਆ, ਪਰ ਦੋਸਤੋ, ਹਾਲੇ ਤੱਕ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਕੋਈ ਬੱਚਾ ਨਹੀਂ ਹੋਇਆ। ਹਾਂ, ਪਰ ਇਹ ਖਬਰ ਹੈ ਜਿਹੜੀ ਬਿਲਕੁਲ ਸੱਚ ਹੈ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਬੱਚਾ ਹੋਣ ਵਾਲਾ ਤੇ ਹਸਪਤਾਲ ਵਿੱਚ ਜਿਹੜਾ ਭਰਤੀ ਵੀ ਕਰਵਾਇਆ ਗਿਆ ਸੀ। ਪਰ ਜਦੋਂ ਵੀ ਕੋਈ ਖਬਰ ਆਊਗੀ, ਕੋਈ ਵੀ ਜਿਹੜਾ ਬੱਚਾ ਹੁੰਦਾ, ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਅਸੀਂ ਸਭ ਤੋਂ ਪਹਿਲਾਂ ਜਿਹੜਾ ਮੀਡੀਆ ਅੱਗੇ ਗੱਲ ਰੱਖਾਂਗੇ, ਸਭ ਤੋਂ ਪਹਿਲਾਂ ਅਸੀਂ ਦੱਸਾਂਗੇ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਕੀ ਪੋਜੀਸ਼ਨ ਹੈ ਉਹਨਾਂ ਦੀ, ਜਿਹੜਾ ਕੀ ਉਹਨਾਂ ਲਵੇ ਜਵਾਕ ਹੋਇਆਗਾ। ਤਾਂ ਦੋਸਤੋ, ਬਹੁਤ ਸਾਰੀਆਂ ਖਬਰਾਂ ਤੁਸੀਂ ਦੇਖੀਆਂ ਹੋਣਗੀਆਂ ਨਾ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਬੱਚਾ ਹੋ ਗਿਆ, ਪਰ ਹਾਲੇ ਤੱਕ ਆਪਾਂ ਕਹਿ ਦਈਏ ਵੀ ਕੋਈ ਬੱਚਾ ਨਹੀਂ ਹੋਇਆ। ਤਕਰੀਬਨ 7-8 ਮਹੀਨੇ ਹੋ ਗਏ ਜਿਹੜੇ ਸਿੱਧੂ ਮੂਸੇਵਾਲੇ ਦੀ ਮਾਤਾ ਨੂੰ ਹਾਲੇ ਤੱਕ ਲੋਕਾਂ ਦੇ ਸਾਹਮਣੇ ਨਹੀਂ ਆਏ ਤੇ ਮਾਰਚ ਮਹੀਨੇ ਵਿੱਚ ਦੱਸਿਆ ਜਾ ਰਿਹਾ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਕੋਲ ਜਿਹੜਾ ਜਵਾਕ ਹੈ ਉਹ ਹੋ ਜਾਊਗਾ। ਆਹ ਦੇਖੋ, ਸਿੱਧੂ ਮੂਸੇਵਾਲੇ ਦੀ ਹਵੇਲੀ ਅੱਗੇ ਖੜੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ, ਐਤਵਾਰ ਨੂੰ ਉਹਨਾਂ ਦੇ ਪਿਤਾ ਵੱਲੋਂ ਸਪੀਚ ਦਿੱਤੀ ਜਾਂਦੀ ਹੈ। ਸਿੱਧੂ ਦੇ ਚਾਹਣ ਵਾਲੇ ਸਿੱਧੂ ਦੀ ਹਵੇਲੀ ਨੂੰ ਦੇਖਣ ਬਹੁਤ ਸਾਰੇ ਲੋਕ ਆਉਂਦੇ ਆ ਤੇ ਹੁਣ ਆਹ ਦੇਖੋ ਤੁਸੀਂ, ਜਿਹੜੀਆਂ ਰੌਣਕਾਂ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਲਗਾਤਾਰ ਲੱਗਦੀਆਂ ਜਾ ਰਹੀਆਂ ਨੇ। ਬੇਸ਼ੱਕ ਸਿੱਧੂ ਮੂਸੇਵਾਲੇ ਦੀ ਯਾਦਗਾਰ ਦੀ ਗੱਲ ਕਰੀਏ, ਉੱਥੇ ਵੀ ਜਿਹੜੀਆਂ ਕਾਫੀ ਰੌਣਕਾਂ ਲੱਗੀਆਂ ਨੇ। ਪਰ ਦੋਸਤੋ, ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।
100% ਪੱਕੀ ਸਲਾਹ, ਪੱਕਾ ਕੰਮ।
ਸਮੱਸਿਆ ਕੋਈ ਵੀ ਹੋਵੇ, love marriage, breakup solution.
Phone ਕਰੋ, ਸਮਾਧਾਨ ਪਾਓ।
ਲੱਕੀ ਨੰਬਰ, ਆਪਣਾ ਪਿਆਰ ਵਾਪਸ ਪਾਓ।
ਬਲੈਕਲਿਸਟ। ਨੌਕਰੀ, ਕਾਰੋਬਾਰ।
ਪਤੀ ਪਤਨੀ ਚ ਝਗੜਾ।
ਸੌਂਕਣ ਦੁਸ਼ਮਣ ਤੋਂ ਛੁਟਕਾਰਾ।
ਖੋਇਆ ਪਿਆਰ ਵਾਪਸ ਪਾਉਣਾ।
ਜਾਦੂ ਟੋਣਾ, ਕੀਤਾ ਕਰਾਇਆ, ਵਿਦੇਸ਼ ਯਾਤਰਾ, ਵਸ਼ੀਕਰਨ ਤੇ ਮੁੱਠ ਦੇ ਸਪੈਸ਼ਲਿਸਟ, ਹਰ ਜਗ੍ਹਾ ਤੋਂ ਨਿਰਾਸ਼ ਮੇਰੇ ਭੈਣ ਭਰਾ।
ਇੱਕ ਵਾਰੀ ਜ਼ਰੂਰ ਸੰਪਰਕ ਕਰੋ।